ਸਾਡੇ ਨਾਲ ਤੁਸੀਂ ਧੱਕਾ ਕੀਤਾ ਬੀਬੀਓ, ਮੈਂ ਤੁਹਾਨੂੰ ਲਾਂਭਾ ਦੇਣਾ ਚਾਹੁੰਦਾ। ਬਲਾਚੌਰ ਦਿਓ ਮੇਰੀਓ ਮਾਵੋ ਤੇ ਭੈਣੋ, ਲਾਂਭਾ ਸੁਣ ਲਓ ਕੀ ਹੈ। ਓਏ ਅਸੀਂ ਤੁਹਾਡਾ ਕਿਰਾਇਆ ਮੁਫਤ ਕੀਤਾ, ਸਾਡੇ ਨਾਲ ਸਾਡੇ ਬਾਪੂ ਵੀ ਰੁੱਸ ਗਏ ਬੰਦੇ, ਤੇ ਸਾਨੂੰ ਬੁੜੀਆਂ ਨੇ ਵੀ ਵੋਟਾਂ ਮੇਰੀਆਂ ਮਾਵਾਂ ਨੇ ਨਹੀਂ ਪਾਈਆਂ। ਹੁਣ ਐ ਨਾ ਕਰਿਓ। ਮਾਤਾ ਜੀ, ਓਏ ਨਸ਼ਾ ਬੰਦ ਹੋ ਗਿਆ। ਮੀਡੀਆ ਵਾਲੇ ਵੇਖ ਲਓ ਮਾੜਾ ਜਿਹਾ, ਕਈ ਤਾਂ ਮੀਡੀਆ ਵਾਲੇ ਬੜੇ ਚੰਗੇ ਐ, ਕਈ ਤਾਂ ਭਗਵੰਤ ਮਾਨ ਹੀ ਵਿਖਾਈ ਜਾਂਦੇ ਆ ਸਾਰਾ ਦਿਨ। ਮਾਂ ਦੇ ਸ਼ੇਰ ਪੈਸੇ ਬੜੇ ਲੈ ਗਿਆ, 1000 ਕਰੋੜ ਰੁਪਏ ਦਾ ਫੋਟੋਆਂ ਲਾਉਣ ਦਾ ਤੇ ਮੀਡੀਆ ਨੂੰ ਪੈਸੇ ਦੇਣ ਦਾ ਕੰਮ ਕੀਤਾ ਹੈ। ਮੈਂ ਇਹਨਾਂ ਨੂੰ ਨਹੀਂ ਕਹਿੰਦਾ ਸੀ, ਚੰਗੇ ਵੀ ਐ ਸਾਰੇ ਹੈਗੇ ਆ ਉਹੋ ਜਿਹੇ ਕਿ ਐ ਨਹੀਂ ਦੱਸ ਦਿਓ, ਕਈ ਚੈਨਲ ਦੱਸ ਦਿਓ ਆ, ਸਿਰ ਹਿਲਾਉਂਦੇ ਆ ਨਾਲੇ ਹੱਸਦੇ ਆ। ਜਿਹੜਾ ਨਸ਼ਾ ਦਾ ਆਦੀ ਹੈ ਉਹ ਆਪਦੀ ਮਾਂ ਨੂੰ ਕੁੱਟਦਾ ਹੈ। ਫਿਰ ਜਦੋਂ ਮਾਂ ਕੋਲੇ ਪੈਸੇ ਮੁੱਕ ਜਾਂਦੇ ਆ, ਫਿਰ ਗੈਂਗਸਟਰਾਂ ਦੇ ਹੱਥੇ ਚੜ੍ਹ ਜਾਂਦਾ ਹੈ। ਫਿਰ 5000 ਰੁਪਏ ਪਿੱਛੇ ਆਪਦੇ ਦਿਨ ਦੀ ਨਸ਼ਾ ਪੂਰਾ ਕਰਨ ਦਾ ਮਾਰਾ ਸਰਪੰਚ ਦੇ ਸਿਰ 'ਚ ਗੋਲੀ ਮਾਰਦਾ, ਉਹਨੂੰ ਪਿਸਤੌਲ ਗੈਂਗਸਟਰ ਦੇ ਦਿੰਦੇ ਐ। ਜਿਹਨੇ ਸਾਡੇ ਸਮੇਂ ਰਜਿਸਟਰ ਤੇ ਹਾਜ਼ਰੀ ਲੱਗਦੀ ਸੀ ਤੇ ਕਈ ਬੁੱਢੀਆਂ ਮਾਵਾਂ ਤੇ ਕਈ ਸਾਡੇ ਬੁੱਢੇ ਬਾਪੂ ਵਿਚਾਰੇ ਕੰਮ ਤੇ ਤਾਂ ਜਾਂਦੇ ਸਨ, ਲੇਕਿਨ ਥੋੜਾ ਕੰਮ ਕਰਕੇ ਆਪਦੀ ਹਾਜ਼ਰੀ ਲਵਾ ਲੈਂਦੇ ਸਨ। ਹੁਣ ਆ ਝਾੜੂ ਦੀ ਸਰਕਾਰ ਤੇ ਭਗਵੰਤ ਮਾਨ ਸਾਹਿਬ ਨੇ ਹੁਣ ਫੋਟੋ ਕਰਤੀ, ਫੋਟੋ। ਹੁਣ ਕੈਮਰੇ 'ਚ ਫੋਟੋ ਹੁੰਦੀ ਹੈ ਤੁਹਾਡੀ ਤੇ ਹਾਜ਼ਰੀ ਕਿਤੇ ਲੱਗਦੀ ਹੈ ਤੇ ਕੰਮ ਕਿਤੇ ਮਿਲਦਾ ਹੈ। ਤੋਰ ਤੋਰ ਕੇ ਮੇਰੀਆਂ ਮਾਵਾਂ ਤੇ ਭੈਣਾਂ ਦੇ ਗੋਡੇ ਤੇ ਗਿੱਟੇ ਘਸਾਤੇ ਆ। ਮੇਰੀ ਗੱਲ ਸੱਚੀ ਹੈ ਕਿ ਨਹੀਂ? ਹਾਜ਼ਰੀ ਸਰ, हाजिरी लगती है किसी और मोड़ पे और काम मिलता है कहीं और मोड़ पे, और 3-4 किलोमीटर घुमाते रहते हैं। ਇਹ ਗੱਲ ਸਹੀ ਹੈ ਕਿ ਮੇਰੀ ਗਲਤ ਹੈ? ਇਹ ਹੌਲੀ ਹੌਲੀ ਜਿਹੜਾ ਇਹ ਭਗਵੰਤ ਸਿੰਘ ਮਾਨ ਸਾਹਿਬ ਹੈ ਨਾ, ਇਹ ਹੌਲੀ ਹੌਲੀ ਇਹ ਤੇ ਮੋਦੀ ਰਲ ਕੇ ਇਹ ਪਹਿਲਾਂ ਫੋਟੋ ਤੇ ਵੀਡੀਓ ਬਣਾਇਆ ਕਰਨਗੇ ਕਿ ਕਿਹੜੀ ਬੇਬੇ ਤੇ ਬਾਪੂ ਤੁਰ ਸਕਦਾ, ਉਹਨੂੰ ਨਰੇਗਾ ਦਿਆਂਗੇ, ਦੂਜੇ ਨੂੰ ਦਿੰਦੇ ਹੀ ਨਹੀਂ। ਇਹ ਗਰੀਬਾਂ ਵਾਸਤੇ ਬਣਾਈ ਸੀ ਇਸ ਮਾਨ ਦੀ ਸਰਕਾਰ ਨੇ। ਇਹ ਕਹਿੰਦਾ ਗਰੀਬ ਹਿਤੈਸ਼ੀ ਸਰਕਾਰ ਹੈ। ਸਾਡੇ ਰਾਜ 'ਚ ਸੋਨੀਆ ਗਾਂਧੀ ਨੇ ਤੁਹਾਨੂੰ 30 ਕਿਲੋ ਕਣਕ ਦੇਣ ਦਾ ਫੈਸਲਾ ਕੀਤਾ ਮਨਮੋਹਨ ਸਿੰਘ ਨੇ। ਹੁਣ 5 ਕਿਲੋ ਮਿਲਦੀ ਹੈ, 1000 ਰੁਪਿਆ ਤਾਂ ਜਦੋਂ ਆਊਗਾ ਵੇਖੋ ਮਿਲਦੀ ਹੈ ਕਿ ਨਹੀਂ ਮਿਲਦੀ 5 ਕਿਲੋ। ਇਹ ਤੁਹਾਨੂੰ ਦੇਣ ਦਿੱਤੀ ਹੈ। ਉਹ ਕਾਂਗਰਸ ਦਾ ਰਾਜ ਸੀਗਾ, भूपेश बघेल साहब, 500 रुपया इनको पेंशन मिलती थी। कांग्रेस का राज आया, गरीब को 1500 रुपया पेंशन कांग्रेस पार्टी ने दी, और किसी पार्टी ने नहीं दी। ਅੱਜ 4 ਸਾਲ ਹੋ ਗਏ, 4 ਸਾਲ ਹੋ ਗਏ, ਜੇ ਭਗਵੰਤ ਮਾਨ 1000 ਰੁਪਇਆ ਦੇ ਵੀ ਦੇਗਾ ਅਖੀਰਲੇ ਸਾਲ, ਤਾਂ ਮੇਰੀਆਂ ਮਾਵਾਂ ਭੈਣਾਂ ਪਹਿਲਾਂ ਪੁਰਾਣਾ 48,000 ਰੁਪਇਆ ਲੈਣਾ ਹੈ, ਫੇਰ ਵੋਟ ਪਾਉਣੀ ਹੈ। 1000 ਰੁਪਏ ਦੇ ਵਿੱਚ ਵਿਰ ਨਾ ਜਾਇਓ। ਜੇ ਦੇਣ ਤਾਂ ਲੈ ਲਿਓ, ਦੇਣ ਤਾਂ ਲੈ ਲਿਓ, ਕਿਉਂਕਿ ਇਹ ਸਰਕਾਰ ਦਾ ਪੈਸਾ ਹੈ। 4 ਸਾਲ ਠੱਗੀ ਮਾਰੀ ਹੈ, ਅਖੀਰਲੇ 4 ਮਹੀਨੇ 1000 ਰੁਪਇਆ ਦੇ ਕੇ ਤੂੰ ਸਾਡੀਆਂ ਵੋਟਾਂ ਲੈਣੀਆਂ ਛੋੜ। ਮੇਰੀਆਂ ਮਾਤਾਵਾਂ ਦਾ ਕਿਰਾਇਆ, ਮੇਰੀਆਂ ਮਾਤਾਵਾਂ ਦਾ ਕਿਰਾਇਆ, ਮੇਰੀਆਂ ਭੈਣਾਂ ਦਾ ਕਿਰਾਇਆ, ਸਾਡੇ ਨਾਲ ਤੁਸੀਂ ਧੱਕਾ ਕੀਤਾ ਬੀਬੀਓ। ਮੈਂ ਤੁਹਾਨੂੰ ਲਾਂਭਾ ਦੇਣਾ ਚਾਹੁੰਦਾ, ਬਲਾਚੌਰ ਦਿਓ ਮੇਰੀਓ ਮਾਵੋ ਤੇ ਭੈਣੋ, ਲਾਂਭਾ ਸੁਣ ਲਓ ਕੀ ਹੈ। ਓਏ ਅਸੀਂ ਤੁਹਾਡਾ ਕਿਰਾਇਆ ਮੁਫਤ ਕੀਤਾ, ਸਾਡੇ ਨਾਲ ਸਾਡੇ ਬਾਪੂ ਵੀ ਰੁੱਸ ਗਏ ਬੰਦੇ, ਤੇ ਸਾਨੂੰ ਬੁੜੀਆਂ ਨੇ ਵੀ ਵੋਟਾਂ ਮੇਰੀਆਂ ਮਾਵਾਂ ਨੇ ਨਹੀਂ ਪਾਈਆਂ। ਹੁਣ ਐ ਨਾ ਕਰਿਓ। ਕਿਰਾਇਆ ਬੱਸਾਂ ਦਾ ਮਾਫ ਕੀਤਾ ਕਿ ਨਹੀਂ ਕੀਤਾ?